ਜਦੋਂ ਬੰਦਾ ਕਿਸੇ ਐਸੀ ਬਿਪਤਾ ਵਿੱਚ ਘਿਰ ਜਾਂਦਾ ਹੈ ਜਿੱਥੇ ਕੋਈ ਵੀ ਬਚਾਉਣ ਵਾਲਾ ਨਾ ਹੋਵੇ, ਤੇ ਉੱਥੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਪਾਤਸ਼ਾਹ ਕਹਿੰਦੇ ਫਿਰ ਉੱਥੇ ਅੱਖਾਂ ਬੰਦ ਕਰਕੇ ਨਾ ਪਰਮਾਤਮਾ ਦੇ ਨਾਮ ਨੂੰ ਚੇਤੇ ਕਰ। ਬੜੀ ਪਿਆਰੀ ਗੱਲ ਕਿਸੇ ਗੁਰਸਿੱਖ ਤੋਂ ਸੁਣੀ। ਜਦੋਂ ਕਾਰਗਿਲ ਦੀ ਜੰਗ ਲੱਗੀ ਹੈ, ਫੌਜੀ ਵੀਰਾਂ ਨੇ ਜੰਗ ਲੜੀ, ਤੇ ਉਹ ਗੱਲ ਕੋਈ ਸੁਣਾ ਰਿਹਾ ਸੀ ਵੀ ਪਰਮਾਤਮਾ ਤੇ ਜਦੋਂ ਅਸੀਂ ਭਰੋਸਾ ਰੱਖਦੇ ਹਾਂ ਤਾਂ ਪਰਮਾਤਮਾ ਕਿਵੇਂ ਮਦਦ ਕਰਦਾ। ਤਰਨ ਤਾਰਨ ਨੇੜੇ ਪਿੰਡ ਸੀ ਕੋਈ, ਉੱਥੋਂ ਦੀ ਗੱਲ। ਉਹ ਫੌਜੀ ਵੀਰ ਕਹਿੰਦਾ ਵੀ ਮੇਰੀ ਮਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਜਦੋਂ ਮੈਂ ਫੌਜ ਵਿੱਚ ਭਰਤੀ ਹੋ ਕੇ ਗਿਆ। ਉਹ ਕਹਿੰਦੀ, ਪੁੱਤਰਾ, ਜਦੋਂ ਸਾਰੇ ਆਸਰੇ ਮੁੱਕ ਜਾਣ ਨਾ, ਉਦੋਂ ਤੂੰ ਵਾਹਿਗੁਰੂ ਦਾ ਸਿਮਰਨ ਤੇ ਗੁਰੂ ਰਾਮਦਾਸ ਦਾ ਧਿਆਨ ਧਰ ਲਈ। ਆਖੋ ਸਤਨਾਮ। ਤੂੰ ਧੰਨ ਗੁਰੂ ਰਾਮਦਾਸ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਮਰਜ਼ੀ ਜਪੀ, ਪਰ Guru ਦਾ ਆਸਰਾ ਤੱਕ ਕੇ ਰੱਖੀ ਤੇ ਸਿਮਰਨ ਕਰੀ, ਤੈਨੂੰ ਮੁਸ਼ਕਲ ਨਹੀਂ ਬਣੇਗੀ। ਉਹ ਕਹਿੰਦਾ ਮੈਨੂੰ ਉਹ ਸਮਾਂ ਯਾਦ ਆਇਆ ਜਦੋਂ ਕਹਿੰਦਾ ਜੰਗ ਲੱਗੀ, ਅਸੀਂ 11 ਬੰਦੇ ਸੀ, 11 ਦੇ ਵਿੱਚੋਂ ਕਹਿੰਦਾ 10 ਦੇ 10 ਸ਼ਹੀਦੀ ਪਾ ਗਏ, ਮੈਂ ਇਕੱਲਾ ਹੀ ਰਹਿ ਗਿਆ। ਇਕੱਲਾ ਹੀ ਰਹਿ ਗਿਆ। ਕਹਿੰਦਾ ਮੈਂ ਮੁਕਾਬਲਾ ਕੀਤਾ, ਮੈਂ ਕੋਸ਼ਿਸ਼ ਕੀਤੀ, ਜਿੰਨਾ ਕੁ ਮੇਰੇ 'ਚ ਬਲ ਸੀ, ਜਿੰਨਾ ਕੁ ਮੇਰੇ ਕੋਲ ਅਸਲਾ ਸੀ, ਜਿੰਨਾ ਕੁ ਮੇਰੀ ਗੰਨ ਵਿੱਚ ਰੌਂਦ ਸੀ, ਮੈਂ ਚਲਾਉਂਦਾ ਰਿਹਾ, ਪਰ ਇੱਕ ਵਾਰੀ ਉਹ ਵੀ ਖਤਮ ਹੋ ਗਿਆ, ਕੋਈ ਚਾਰਾ ਨਾ ਰਿਹਾ। ਕਹਿੰਦਾ ਜਦੋਂ ਮੈਂ ਨਿਗਾਹ ਮਾਰੀ ਆਸੇ-ਪਾਸੇ ਤੇ ਮੇਰੇ ਨਾਲ ਦੇ ਵੀਰਾਂ ਦੀਆਂ ਲਾਸ਼ਾਂ ਪਈਆਂ ਨੇ, ਤੇ ਮੈਂ ਕਿਹਾ ਵੀ ਆਪਣਾ ਵੀ ਅਸਲਾ ਖਤਮ ਹੋ ਗਿਆ ਤੇ ਹੁਣ ਆਪਣੀ ਵੀ ਵਾਰੀ ਆ ਗਈ। ਕਹਿੰਦਾ ਜਦੋਂ ਮੈਂ ਨਿਗਾਹ ਮਾਰੀ 100 ਕੁ ਗਜ ਤੇ, ਕਹਿੰਦਾ ਮੇਰਾ ਨਾਲ ਦਾ ਬੰਦਾ ਡਿੱਗਿਆ ਪਿਆ ਤੇ ਉਹਦੀ ਗੰਨ ਪਈ ਸੀ ਉਹਦੇ ਕੋਲ। ਮੈਂ ਕਿਹਾ ਵੀ ਉਹਦੇ 'ਚ ਜ਼ਰੂਰ ਕੁਛ ਨਾ ਕੁਛ ਉੱਥੇ ਹੋਏਗਾ, ਆਪਣੇ ਕੰਮ ਆਏਗਾ। ਪਰ ਉਦੋਂ ਵੈਰੀਆਂ ਨੇ ਕਹਿੰਦਾ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ। ਮੇਰਾ 100 ਗਜ ਤੱਕ ਪਹੁੰਚਣਾ ਵੀ ਮੁਸ਼ਕਲ ਹੋ ਗਿਆ। ਉਹ ਸੁਣਾ ਰਿਹਾ ਸੀ, ਆਪਣੀ ਗੱਲਾਂ ਬੀਤਦੀਆਂ ਰਹਿੰਦੀਆਂ ਜ਼ਿੰਦਗੀ ਵਿੱਚ।
ਕਹਿੰਦਾ 100 ਗਜ ਤੱਕ ਜਾਣਾ ਵੀ ਮੁਸ਼ਕਲ ਹੋ ਗਿਆ। ਕਹਿੰਦਾ ਮੈਂ ਸੋਚਿਆ, ਮੇਰੇ ਗੱਲ ਚੇਤੇ ਆ ਗਈ ਕਿ ਮਨਾ ਹੁਣ ਜੇ ਰੱਖਿਆ ਕਰਨ ਵਾਲਾ ਤਾਂ ਇੱਕ ਪ੍ਰਮਾਤਮਾ ਹੀ ਹੈ, ਹੋਰ ਇੱਥੇ ਕੋਈ ਚਾਰਾ ਨਹੀਂ। ਕਹਿੰਦਾ ਮੈਂ ਵਾਹਿਗੁਰੂ ਦਾ ਸਿਮਰਨ ਕੀਤਾ, ਚੇਤੇ ਕੀਤਾ, ਮਨ ਵਿੱਚ ਅਰਦਾਸ ਕੀਤੀ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਮੈਂ ਧਿਆਨ ਧਰਿਆ। ਮੇਰੀ ਸੁਰਤ ਕਹਿੰਦਾ ਹਰਿਮੰਦਰ ਵੱਲ ਚਲੀ ਗਈ। ਮੈਂ ਮਨ ਵਿੱਚ ਅਰਦਾਸ ਕੀਤੀ ਤੇ ਮੈਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿੰਦਾ ਹੋਇਆ ਮੈਂ ਨੀਵਾਂ ਨੀਵਾਂ ਹੋ ਕੇ ਕੋਸ਼ਿਸ਼ ਕੀਤੀ। ਮੈਂ ਕਹਿੰਦਾ ਉਸ ਬੰਦੂਕ ਦੇ ਕੋਲ ਪਹੁੰਚ ਗਿਆ। ਮੈਂ ਉਹ ਚੱਕੀ ਤੇ ਕੋਲ ਕੁਛ ਰੌਂਦ ਵਗੈਰਾ ਪਏ ਸੀ, ਮੈਂ ਚੱਕੇ ਤੇ ਮੈਂ ਮੁਕਾਬਲਾ ਕਰਨਾ ਸ਼ੁਰੂ ਕਰਦਾ ਰਿਹਾ। ਕਹਿੰਦਾ ਮੈਨੂੰ ਨਹੀਂ ਪਤਾ ਸੀ ਵੀ ਉਹਦੇ ਵਿੱਚ ਕਿੰਨੇ ਸੀ ਤੇ ਮੈਂ ਅੱਧਾ ਘੰਟਾ ਉਹਨਾਂ ਨਾਲ ਮੁਕਾਬਲਾ ਕੀਤਾ। ਐਨੇ ਨੂੰ ਪਿੱਛੋਂ ਮੇਰੇ ਨਾਲ ਦੀ ਹੋਰ ਝੁੰਟ ਆਈ, ਉਹਨਾਂ ਨੇ ਮੇਰੀ ਮਦਦ ਕੀਤੀ ਤੇ ਕਹਿੰਦਾ ਵੈਰੀ ਸੀ ਜਿਹੜੇ ਉਹ ਮਾਰੇ ਗਏ ਤੇ ਮੇਰੀ ਜਾਨ ਤੇ ਬਚ ਗਈ। ਮੈਨੂੰ ਉਹਨਾਂ ਨੇ ਪੁੱਛਿਆ ਵੀ ਤੂੰ ਕੱਲਾ ਇੰਨਾ ਸਮਾਂ ਕਿਵੇਂ ਲੜਦਾ ਰਿਹਾ? ਉਹ ਕਹਿੰਦਾ ਮੈਂ ਕੱਲਾ ਨਹੀਂ ਸੀ, ਮੇਰੇ ਨਾਲ ਹੈ ਸੀ ਕੋਈ। ਕਹਿੰਦੇ ਕੌਣ ਸੀ? ਮੇਰੇ ਨਾਲ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੀ। ਆਖੋ ਸਤਨਾਮ। ਮੈਂ ਧਿਆਨ ਧਰਿਆ, ਕਹਿੰਦਾ ਮੇਰੇ ਸ਼ਬਦ ਚੇਤੇ ਆਇਆ। ਹੁਣ ਜੇ ਬਾਣੀ ਪੜਾਂਗੇ ਸ਼ਬਦ ਤਾਂ ਤਾਂ ਹੀ ਚੇਤੇ ਆਉਣਾ ਨਾ, ਬਾਣੀ ਤੇ ਭਰੋਸਾ ਨਹੀਂ, Guru ਦਾ ਦਰ ਛੱਡ ਕੇ ਬੰਦਾ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ ਫਿਰਦਾ। ਕਹਿੰਦਾ ਮੇਰੇ ਚੇਤੇ ਆਇਆ, ਕਹਿੰਦਾ ਜਾਮ Guru ਹੋਏ ਬਲ ਧਨੇ ਕਿਆ ਗਾਰਬ ਦੀਜੈ। ਕਹਿੰਦਾ ਮੇਰੇ ਚੇਤੇ ਆਇਆ, ਜਾਮ Guru ਹੋਏ ਬਲ ਧਨੇ ਕਿਆ ਗਾਰਬ ਦੀਜੈ, ਜਾਮ Guru ਹੋਏ ਬਲ ਲੱਖ ਬਾਹੇ ਕਿਆ ਕੀਜੈ। ਕਹਿੰਦਾ ਮੈਂ ਸੋਚਿਆ ਲੱਖਾਂ ਬਾਹਾਂ ਦਾ ਜ਼ੋਰ ਵੀ ਨਹੀਂ ਚੱਲ ਸਕਦਾ। ਬਾਣੀ ਤੇ ਇਹ ਕਹਿੰਦੀ ਹੈ, ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ। ਐਨੀ ਮੁਸ਼ਕਲ ਬਣ ਜੇ ਕੋਈ ਢੋਈ ਦੇਣ ਵਾਲਾ ਨਾ ਹੋਵੇ। ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਕਹਿੰਦਾ ਦੁਸ਼ਮਣ ਨੇੜੇ ਆ ਜਾਣ ਤੇ ਨਾਲ ਦੇ ਵੀ ਸਾਥ ਛੱਡ ਜਾਣ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ। ਜਦੋਂ ਸਾਰੇ ਆਸਰੇ ਚੱਕੇ ਜਾਣ, ਕਹਿੰਦਾ ਇੱਕ ਉਦੋਂ ਪ੍ਰਮਾਤਮਾ ਦਾ ਆਸਰਾ ਰਹਿ ਜਾਂਦਾ। ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਕਹਿੰਦਾ ਮੇਰੇ ਸ਼ਬਦ ਤੇ ਸ਼ਬਦ ਚੇਤੇ ਆਵੇ ਤੇ ਮੇਰੀ ਰੱਖਿਆ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ। ਆਖੋ ਸਤਨਾਮ। ਕਹਿੰਦਾ ਮੈਂ ਹੈਰਾਨ ਹੋ ਗਿਆ ਕਿ ਸੱਚੇ ਪਾਤਸ਼ਾਹ, ਜੇ ਅਸੀਂ ਭਰੋਸਾ ਰੱਖੀਏ ਤੇ ਤੂੰ ਮਿਹਰ ਭਰਿਆ ਹੱਥ ਸਿਰ ਤੇ ਰੱਖਣ ਵਾਲਾ ਹੈ। ਗੁਰ ਦਿਖਲਾਇਆ ਮੁਕਤ ਦਵਾਰ, ਜਿਸ ਨੂੰ Guru ਸੱਚੇ ਪਾਤਸ਼ਾਹ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਇਹ ਨਾਮ ਸਿਮਰਨ ਵਾਲਾ ਰਸਤਾ ਦਿਖਾ ਦਿੰਦੇ ਆ। ਹਰ ਪ੍ਰੇਮ ਭਗਤ ਮਨ ਤਨ ਸਦ ਰਾਤਾ, ਉਹਦਾ ਮਨ ਉਹਦਾ ਤਨ ਪਰਮਾਤਮਾ ਦੀ ਪਿਆਰ ਭਰੀ ਭਗਤੀ ਵਿੱਚ ਜਦੋਂ ਰੰਗਿਆ ਜਾਂਦਾ ਹੈ, ਫਿਰ ਪ੍ਰਭੂ ਜਨਾਇਆ ਤਬ ਹੀ ਜਾਤਾ। ਜਦੋਂ ਫਿਰ ਇਹ ਸੂਝ ਪੈਦਾ ਹੋ ਜਾਂਦੀ ਹੈ, ਜਦੋਂ ਇਹ ਸਮਝ ਆ ਜਾਂਦੀ ਹੈ, ਤੇ ਫਿਰ ਭਰੋਸਾ ਬੱਝ ਜਾਂਦਾ Guru ਤੇ। ਘਟ ਘਟ ਅੰਤਰ ਰਵਿਆ ਸੋਏ। ਇਸ ਤਰ੍ਹਾਂ ਗੁਰਮੁਖ ਜਨਾਂ ਦੀ ਸ਼ਰਨ ਪੈ ਕੇ ਹਰੀ ਨਾਮ ਸਿਮਰਦਿਆਂ ਇਹ ਸਮਝ ਆ ਜਾਂਦੀ ਹੈ ਕਿ ਹਰੇਕ ਸਰੀਰ ਵਿੱਚ ਸਭਨਾ ਜੀਵਾਂ ਦੇ ਅੰਦਰ ਉਹ ਪਰਮਾਤਮਾ ਮੌਜੂਦ ਹੈ। ਤਿਸ ਵਿਨ ਬੀਜੋ ਨਾਹੀ ਕੋਏ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਤੋਂ ਬਿਨਾਂ ਭਾਈ ਦੂਜਾ ਕੋਈ ਹੈ ਨਹੀਂ ਹੈ। ਬੈਰ ਵਿਰੋਧ ਛੇਦੇ ਭੈ ਭਰਮਾ। ਮਹਾਰਾਜ ਕਹਿੰਦੇ ਸਿਮਰਨ ਦੀ ਬਰਕਤ ਨਾਲ ਮਨੁੱਖ ਦੇ ਅੰਦਰੋਂ ਸਾਰੇ ਵੈਰ ਵਿਰੋਧ ਡਰ ਭਰਮ ਸਭ ਖਤਮ ਹੋ ਜਾਂਦੇ ਹਨ। ਮਹਾ ਤਰੰਗ ਤੇ ਕਾਂਢੈ ਲਾਂਗਾ। ਉਹ ਮਨੁੱਖ ਸੰਸਾਰ ਸਮੁੰਦਰ ਦੀਆਂ ਵੱਡੀਆਂ ਲਹਿਰਾਂ ਤੋਂ ਬਚ ਕੇ ਕਿਨਾਰੇ ਆ ਲੱਗਦਾ, ਕੰਢੇ ਆ ਲੱਗਦਾ ਹੈ। ਆਖੋ ਸਤਨਾਮ। ਜਨਮ ਜਨਮ ਕਾ ਟੂਟਾ ਗਾਂਢਾ। ਮਹਾਰਾਜ ਕਹਿੰਦੇ ਅਨੇਕਾਂ ਹੀ ਜਨਮਾਂ ਦਾ ਵਿਛੜਿਆ ਹੋਇਆ ਉਹ ਫਿਰ ਪ੍ਰਭੂ ਚਰਨਾਂ ਦੇ ਵਿੱਚ ਜੁੜ ਜਾਂਦਾ ਹੈ, ਪ੍ਰਭੂ ਚਰਨਾਂ ਦੇ ਵਿੱਚ ਲੀਨ ਹੋ ਜਾਂਦਾ ਹੈ। ਜਪ ਤਪ ਸੰਜਮ ਨਾਮ ਸੰਭਾਲਿਆ। ਉਹਨੇ ਆਪਣੇ ਹਿਰਦੇ ਵਿੱਚ ਫਿਰ ਪਰਮਾਤਮਾ ਦਾ ਨਾਮ ਵਸਾਇਆ ਤੇ ਹਰੀ ਨਾਮ ਹੀ ਉਹਦੇ ਵਾਸਤੇ ਜਪ ਤਪ ਸੰਜਮ, ਇਹ ਹਰੀ ਨਾਮ ਹੀ ਉਹਦੇ ਵਾਸਤੇ ਸਾਰਾ ਕੁਝ ਹੈ। ਉਹਦੇ ਵਾਸਤੇ ਜਪ ਤਪ ਸੰਜਮ ਪਰਹੇਜ ਜੋ ਵੀ ਕਰਮ ਕਰਨੇ, ਉਹਦੇ ਵਾਸਤੇ ਸਿਰਫ ਨਾਮ ਹੀ ਸਭ ਕੁਝ ਹੁੰਦਾ ਹੈ। ਜਪ ਤਪ ਸੰਜਮ ਨਾਮ ਸੰਭਾਲਿਆ। ਉਹ ਆਪਣੇ ਅੰਦਰ ਪਰਮਾਤਮਾ ਜੀ ਦੇ ਨਾਮ ਨੂੰ ਸੰਭਾਲ ਕੇ ਰੱਖਦਾ ਹੈ। ਆਪਣਾ ਠਾਕੁਰ ਨਦਰ ਨਿਹਾਲਿਆ। ਜਿਸ ਮਨੁੱਖ ਨੂੰ ਉਸ ਪਿਆਰੇ ਮਾਲਕ ਪ੍ਰਭੂ ਨੇ ਮਿਹਰ ਦੀ ਨਾਲ ਨਿਗਾਹ ਨਾਲ ਵੇਖ ਲਿਆ, ਮਿਹਰ ਦੀ ਨਿਗਾਹ ਨਾਲ ਤੱਕ ਲਿਆ, ਮੰਗਲ ਸੂਖ ਕਲਿਆਣ ਤਿਥਾਈ। ਮਹਾਰਾਜ ਕਹਿੰਦੇ ਉੱਥੇ ਫਿਰ ਸਾਰੇ ਸੁੱਖ ਤੇ ਸਾਰੀਆਂ ਖੁਸ਼ੀਆਂ ਆ ਜਾਂਦੀਆਂ ਹਨ ਜਦੋਂ Guru ਦੀ ਨਜ਼ਰ ਪੈ ਜਾਂਦੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਪੈਂਦੀ ਹੈ, ਮਿਹਰ ਹੁੰਦੀ ਹੈ। ਜੈ ਸੇਵਕ ਗੋਪਾਲ ਗੋਸਾਈ। ਜਿੱਥੇ ਸਾਧ ਸੰਗਤ ਵਿੱਚ ਸ੍ਰਿਸ਼ਟੀ ਦੇ ਰੱਖਿਅਕ ਮਾਲਕ ਪ੍ਰਭੂ ਭਗਤ ਜਨ ਰਹਿੰਦੇ ਹਨ, ਵਸਦੇ ਹਨ। ਜੈ ਸੇਵਕ ਗੋਪਾਲ ਗੁਸਾਈ। ਪ੍ਰਭ ਸੋ ਪ੍ਰਸੰਨ ਭਏ ਗੋਪਾਲ, ਜਨਮ ਜਨਮ ਕੇ ਮਿਟੇ ਬੇਤਾਲ। ਉੱਥੇ ਸਾਧ ਸੰਗਤ ਵਿੱਚ ਜਿਹੜੇ ਮਨੁੱਖ ਟਿਕ ਜਾਂਦੇ ਹਨ, ਉਹਨਾਂ ਉੱਤੇ ਜਗਤ ਰੱਖਿਅਕ ਪਰਮਾਤਮਾ ਬਹੁਤ ਤਰੁੱਠਦੇ ਹਨ, ਬਹੁਤ ਖੁਸ਼ ਹੋ ਜਾਂਦੇ ਹਨ। ਜਨਮ ਜਨਮ ਕੇ ਮਿਟੇ ਬੇਤਾਲ, ਉਹਨਾਂ ਦੇ ਅਨੇਕਾਂ ਜਨਮਾਂ ਦੇ ਬੇਥਵੇਪਣ, ਕਹਿੰਦੇ ਉਹਨਾਂ ਦੇ ਪਾਪ ਜਨਮ ਜਨਮ ਕੇ ਮਿਟੇ ਬੇਤਾਲ, ਉਹ ਮਿਟ ਜਾਂਦੇ ਹਨ। ਹੋਮ ਜਗ ਉਰਦ ਤਪ ਪੂਜਾ, ਕੋਟ ਤੀਰਥ ਇਸ਼ਨਾਨ ਕਰੀ ਜਾ। ਹੋਮ ਜਗ ਉਰਦ ਤਪ ਪੂਜਾ, ਉਰਦ ਤਪ ਕੀ ਪੁੱਠੇ ਲਟਕ ਕੇ ਕੀਤੇ ਹੋਏ ਤਪ। ਉਹਨਾਂ ਨੇ ਮੰਨ ਲਓ ਅਨੇਕਾਂ ਹੋਮ ਜੱਗ ਕਰ ਲਏ, ਉਹਨਾਂ ਨੇ ਮੰਨ ਲਓ ਵੀ ਉਲਟੇ ਲਟਕ ਕੇ ਤਪ ਕਰ ਲਏ, ਉਹਨਾਂ ਨੇ ਮੰਨ ਲਓ ਦੇਵ ਪੂਜਾ ਸਭ ਕੁਛ ਹੀ ਕਰ ਲਿਆ, ਜਿਨ੍ਹਾਂ ਦੇ ਪੱਲੇ ਨਾਮ ਆ ਗਿਆ। ਆਖੋ ਸਤਨਾਮ। ਦੇਖੋ ਕਿੱਡੀ ਵੱਡੀ ਪ੍ਰਾਪਤੀ ਹੈ। ਹੋਮ ਜੱਗ ਉਰਦ ਤਪ ਪੂਜਾ, ਕੋਟ ਤੀਰਥ ਇਸ਼ਨਾਨ ਕਰੀ ਜਾ। ਜਿਨ੍ਹਾਂ ਨੇ ਬਹਿ ਕੇ ਕੰਮਕਾਰ ਕਰਦਿਆਂ ਜਾਂ ਬਹਿ ਕੇ ਜਾਂ ਆਪਣੀ ਕਿਰਤ ਨਾਲ ਜੁੜੇ ਹੋਏ ਰਹਿ ਕੇ ਪਰਮਾਤਮਾ ਦੀ ਭਗਤੀ ਕਰ ਲਈ, ਮੰਨ ਲਓ ਉਹਨਾਂ ਨੇ ਕਰੋੜਾਂ ਤੀਰਥਾਂ ਦਾ ਇਸ਼ਨਾਨ ਕਰ ਲਿਆ। ਕੋਟ ਤੀਰਥ ਇਸ਼ਨਾਨ ਕਰੀਜਾ। ਚਰਨ ਕਮਲ ਨਿਮਖ ਹਿਰਦੈ ਧਾਰੇ।
ਸਾਧ ਸੰਗਤ ਦੀ ਬਰਕਤ ਨਾਲ ਜਿਹੜਾ ਮਨੁੱਖ ਪਰਮਾਤਮਾ ਦੇ ਸੋਹਣੇ ਚਰਨ ਨਿਮਖ ਨਿਮਖ ਹਰ ਵੇਲੇ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ। ਗੋਵਿੰਦ ਜਪਤ ਸਭ ਕਾਰਜ ਸਾਰੇ। ਉਹ ਮਨੁੱਖ ਗੋਵਿੰਦ ਦਾ, ਪਰਮਾਤਮਾ ਦਾ ਨਾਮ ਜਪਦਿਆਂ ਆਪਣੇ ਸਾਰੇ ਕਾਰਜ ਸਵਾਰ ਲੈਂਦਾ ਹੈ। ਉੱਚੇ ਤੇ ਉੱਚਾ ਪ੍ਰਭ ਥਾਨ। ਸਾਧ ਸੰਗਤ ਜੀ, ਸਾਧ ਸੰਗਤ ਦੀ ਬਰਕਤ ਨਾਲ ਫਿਰ ਇਹ ਸਮਝ ਆ ਜਾਂਦੀ ਹੈ ਕਿ ਪਰਮਾਤਮਾ ਦਾ ਜਿਹੜਾ ਟਿਕਾਣਾ ਹੈ ਉਹ ਬਹੁਤ ਹੀ ਉੱਚਾ ਹੈ ਤੇ ਬਹੁਤ ਹੀ ਉੱਚਾ ਆਤਮਿਕ ਜੀਵਨ ਹੀ ਉਹਦੇ ਚਰਨਾਂ ਨਾਲ ਮਿਲਾ ਕੇ ਸਤਿਗੁਰੂ ਜੀ ਬਖਸ਼ ਦਿੰਦੇ ਹਨ। ਉੱਚੇ ਤੇ ਉੱਚਾ ਪ੍ਰਭ ਥਾਨ, ਬਹੁਤ ਹੀ ਉੱਚਾ ਆਤਮਿਕ ਜੀਵਨ ਹੀ ਉਹਦੇ ਚਰਨਾਂ ਨਾਲ ਮਿਲਾ ਸਕਦਾ ਹੈ। ਹਰ ਜਨ ਲਾਵੈ ਸਹਿਜ ਧਿਆਨ। ਪਾਤਸ਼ਾਹ ਕਹਿੰਦੇ ਪ੍ਰਭੂ ਦੇ ਭਗਤ ਆਤਮਿਕ ਡੋਲਤਾ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਵਿੱਚ ਸੁਰਤ ਜੋੜ ਕੇ ਰੱਖਦੇ ਹਨ। ਦਾਸ ਦਾਸ ਦਾਸਨ ਕੀ ਬਾਂਛੋ ਧੂਰ, ਸਰਬ ਕਲਾ ਪ੍ਰੀਤਮ ਭਰਪੂਰ। ਉਹ ਪ੍ਰਭੂ ਦਾਸਾਂ ਦੇ ਦਾਸਾਂ ਦੀ ਚਰਨ ਧੂੜ ਮੈਂ ਲੋਚਦਾ ਰਹਿੰਦਾ ਹਾਂ। ਉਸ ਮਾਲਕ ਦੇ ਦਾਸਾਂ ਦੇ ਦਾਸਾਂ ਦੀ ਚਰਨ ਧੂੜ ਮੈਂ ਹਮੇਸ਼ਾ ਲੋਚਦਾ ਰਹਿੰਦਾ ਹਾਂ। ਸਰਬ ਕਲਾ ਪ੍ਰੀਤਮ ਭਰਪੂਰ, ਜਿਹੜਾ ਪਰਮਾਤਮਾ ਪ੍ਰੀਤਮ ਸਭ ਤਾਕਤਾਂ ਦਾ ਮਾਲਕ ਹੈ, ਜੋ ਹਰ ਥਾਂ ਮੌਜੂਦ ਹੈ, ਜਰਰੇ ਜਰਰੇ ਵਿੱਚ ਮੌਜੂਦ ਹੈ, ਹਰ ਥਾਂ ਵਸਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।